ਉਹ ਆ ਚੈਟਿੰਗਾਂ ਬਾਅਦ ਚੋਂ ਕਰ ਲਈਂ, ਗਾਹਕ ਆ ਨਹੀਂ ਰਿਹਾ ਸਵੇਰ ਦਾ।
ਓ ਯਾਰ, ਆ ਜਾਊਗਾ ਗਾਹਕ, ਫੋਨ ਨੇ ਕੀ ਕਿਹਾ ਆ? ਜਦੋਂ ਗਾਹਕ ਆਊਗਾ ਮੈਂ ਆਪਣੇ ਆਪ ਅਟੈਂਡ ਕਰ ਲੂੰਗਾ, ਤੂੰ ਖੜ੍ਹ ਜਾ ਉੱਥੇ ਜਾ ਕੇ।
ਗਾਹਕ ਨਾ ਬਾਹਰੋਂ ਹੀ ਦੇਖ ਕੇ ਚੱਲ ਜਾਂਦੇ ਆ ਕਿ ਮੁੰਡੇ ਤਾਂ ਫੋਨ ਚਲਾਈ ਜਾਂਦੇ ਆ, ਕੰਮ ਤਾਂ ਇਹਨਾਂ ਨੇ ਕੀ ਕਰਨਾ ਵਾ।
ਉਹ ਸਮਾਨ ਦੇਖਦੇ ਆ, ਕੁਆਲਿਟੀ ਦੇਖਦੇ ਆ। ਸਮਾਨ ਭਰੋ ਪਹਿਲਾਂ।
ਸਮਾਨ ਭਰੋ, ਐਡਾ ਸਮਾਨ ਪਿਆ ਵਾ, ਇਹਨੂੰ ਤਾਂ ਵੇਚ ਦਈਏ ਪਹਿਲੇ।
ਉਹ ਵੇਚ ਦਾਂਗੇ ਯਾਰ, ਗਾਹਕ ਨਾਲ ਚੰਗੀ ਤਰ੍ਹਾਂ ਗੱਲ ਕਰਿਆ ਕਰ, ਕਿਸੇ ਨੂੰ ਖਿੱਝ ਕੇ ਨਾ ਪਿਆ ਕਰ, ਤਾਂ ਹੀ ਨਹੀਂ ਗਾਹਕ ਆਉਂਦੇ।
ਬਸ ਕਰ, ਬਸ ਕਰ ਯਾਰ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਵੇਗਾ ਤੋਂ ਆਇਆ ਸੀਗਾ।
ਵੇਗਾ ਤੋਂ ਸਮਾਨ ਵੀਰੇ ਸਾਰਾ ਪਿਆ ਵੇਗਾ ਦਾ, ਇੱਕ ਵਾਰੀ ਤੁਸੀਂ ਇਹਦੇ ਨਾਲ ਗੱਲ ਕਰ ਲਓ, ਕੀ ਕਹਿੰਦਾ, ਇਹਨੇ ਲੈਣਾ ਕਿ ਨਹੀਂ ਲੈਣਾ।
ਠੀਕ ਹੈ ਵੀਰੇ, ਕੋਈ ਗੱਲ ਨਹੀਂ। ਹੋਰ ਭਾਜੀ, ਠੀਕ ਹੋ?
ਵਧੀਆ ਜੀ।
ਭਾਜੀ, ਵੇਗਾ।
ਭਾਜੀ, ਬੈਗ ਕੋਈ ਨਹੀਂ, ਸਾਈਡ ਤੇ ਰੱਖ ਲਓ, ਇੱਧਰ ਆ ਜਾਓ ਤੁਸੀਂ, ਜੇ ਨਹੀਂ ਖੜਿਆ ਜਾ ਰਿਹਾ, ਇੱਧਰ ਆ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਦੱਸੋ।
ਵੇਗਾ ਤੋਂ ਭਾਜੀ।
ਮੈਂ ਕਿਹਾ ਵੀਰੇ, ਸਮਾਨ ਪਿਆ ਵਾ ਹਲੇ।
ਦੇਖੋ ਭਾਜੀ, ਤੁਹਾਡਾ ਕਾਫੀ ਦਿਨ ਹੋ ਗਏ ਆਰਡਰ ਨਹੀਂ ਬਣਿਆ। ਪਹਿਲੇ ਤੁਹਾਡੇ 15 ਦਿਨ 'ਚ ਆਰਡਰ ਲੱਗ ਜਾਂਦੇ ਸੀਗੇ, ਹੁਣ ਮੈਨੂੰ ਘੱਟੋ ਘੱਟ 6 ਮਹੀਨੇ ਹੋ ਗਏ ਤੁਹਾਡਾ ਕੋਈ ਆਰਡਰ ਨਹੀਂ ਬਣਿਆ ਭਾਜੀ।
ਭਾਜੀ, ਸਮਾਨ ਵਿਕੂਗਾ ਤਾਂ ਹੀ ਆਰਡਰ ਦਊਂਗਾ ਮੈਂ।
ਵਿਕੂਗਾ ਭਾਜੀ, ਹੁਣ ਤਾਂ ਮਾਰਕੀਟ ਚੱਲ ਪਈ ਹੈ ਭਾਜੀ, ਹੁਣ ਤਾਂ ਅੱਛੀ ਸੇਲ ਆ ਰਹੀ ਹੈ ਮਾਰਕੀਟ 'ਚੋਂ ਵੀ।
ਹਾਂਜੀ ਵੀਰੇ, ਮਾਰਕੀਟ 'ਚ ਗਾਹਕ ਤਾਂ ਹੈਗੇ ਆ, ਪਰ ਸਾਡੇ ਕੋਲ ਨਹੀਂ ਗਾਹਕ ਹੈਗੇ।
ਤੁਹਾਡੇ ਕੋਲ ਗਾਹਕ ਨਹੀਂ ਹੈਗੇ? ਕੀ ਕਰਦੇ ਸੀ ਭਾਜੀ ਪਹਿਲੇ? ਪਹਿਲੇ ਤਾਂ ਭਾਜੀ ਕੋਈ ਹੋਰ ਨਜ਼ਰ ਆਉਂਦੇ ਸੀਗੇ।
ਹਾਂਜੀ, ਮੈਂ ਦੁਕਾਨ ਖਰੀਦ ਲਈ ਸੀ ਉਹਨਾਂ ਤੋਂ।
ਅੱਛਾ, ਤੁਹਾਡਾ ਕਾਹਦਾ ਕੰਮ ਸੀ ਭਾਜੀ ਪਹਿਲੇ?
ਮੇਰਾ ਵੀਰੇ ਪ੍ਰਾਪਰਟੀ ਦਾ ਕੰਮ ਸੀਗਾ।
ਅੱਛਾ, ਤਾਂ ਹੀ ਕਰਕੇ। ਤੇ ਭਾਜੀ, ਤੁਹਾਨੂੰ ਨੌਲੇਜ ਸੀਗੀ ਇਸ ਕੰਮ ਦੀ ਸਾਰਾ ਕੁਛ?
ਨਹੀਂ ਵੀਰੇ, ਨੌਲੇਜ ਨਹੀਂ ਸੀਗੀ।
ਉਹ ਭਾਜੀ, ਪਹਿਲੇ ਨਵੇਂ ਕੰਮ ਤੋਂ ਆਉਣ ਤੋਂ ਪਹਿਲੇ ਨਾ ਹਰੇਕ ਚੀਜ਼ ਦੀ ਨੌਲੇਜ ਚਾਹੀਦੀ ਹੁੰਦੀ ਆਪਾਂ ਨੂੰ। ਮੈਨੂੰ ਲੱਗਦਾ ਤਾਂ ਹੀ ਇੱਥੇ ਮਾਰ ਖਾ ਰਹੇ ਹੋ ਤੁਸੀਂ ਸ਼ਾਇਦ।
ਬਸ ਵੀਰੇ। ਨਹੀਂ ਨਹੀਂ, ਯਾਰਾਂ ਦੋਸਤਾਂ ਦੀਆਂ ਗੱਲਾਂ 'ਚ ਆ ਗਿਆ ਸੀ। ਉਹ ਕਹਿੰਦੇ ਪੈਸੇ ਹੀ ਬੜੇ ਆ ਇਸ ਕੰਮ 'ਚ, ਤਾਂ ਮੈਂ ਪੈਸੇ ਲਾਤੇ।
ਨਹੀਂ ਭਾਜੀ, ਪੈਸੇ ਤਾਂ ਹੁੰਦੇ ਆ, ਪਰ ਨੌਲੇਜ ਵੀ ਬਹੁਤ ਹੋਣੀ ਬਹੁਤ ਜ਼ਰੂਰੀ ਆ।
ਠੀਕ ਆ ਭਾਜੀ, ਹੁਣ ਪਤਾ ਲੱਗ ਹੀ ਰਿਹਾ ਹੌਲੀ ਹੌਲੀ ਕਿ ਕਿੱਦਾਂ ਕੰਮ ਚੱਲਦੇ ਆ, ਕਿੱਦਾਂ ਨਹੀਂ ਚੱਲਦੇ।
ਉਹ ਤਾਂ ਹੈ ਭਾਜੀ, ਤੁਹਾਡੀ ਗੱਲ ਤਾਂ ਸਹੀ ਆ। ਅਸੀਂ ਵੀ ਤੁਹਾਡੇ, ਤੁਸੀਂ ਵੀ ਕਸਟਮਰ ਕਰਕੇ ਹੋ, ਅਸੀਂ ਵੀ ਤੁਹਾਡੇ ਕਰਕੇ ਆ।
ਹਾਂਜੀ ਵੀਰੇ, ਉਹ ਤਾਂ ਗੱਲ ਤੁਸੀਂ ਸਹੀ ਕਹਿ ਰਹੇ ਹੋ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਕਰਦੇ ਆ ਵੀਰੇ, ਜੇ ਗਾਹਕ ਆਉਂਦੇ ਆ ਅਗਲੀ ਵਾਰੀ ਬਣਾਉਂਦੇ ਆ ਆਰਡਰ ਫਿਰ ਆਪਾਂ।
ਇੱਕ ਤੁਹਾਡਾ ਬਿੱਲ ਵੀ ਸੀ ਭਾਜੀ।
ਹਾਂਜੀ ਵੀਰੇ, ਕੋਈ ਨਹੀਂ, ਥੋੜ੍ਹੇ ਦਿਨਾਂ ਤੱਕ ਕਰਾ ਦਿੰਦਾ ਮੈਂ।
ਕੋਈ ਗੱਲ ਨਹੀਂ, ਬਿੱਲ ਤਾਂ ਆ ਜਾਏਗਾ। ਪਰ ਕਿਸੇ ਚੀਜ਼ ਦੀ ਵੀ ਲੋੜ ਹੋਈ ਨਾ, ਮੈਨੂੰ ਜਦੋਂ ਮਰਜ਼ੀ ਫੋਨ ਕਰ ਲਿਓ, ਅਸੀਂ ਬੈਠੇ ਹਾਂ ਤੁਹਾਡੇ ਨਾਲ।
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਕਹਿ ਤਾ ਉਹੀ ਬਹੁਤ ਆ ਮੇਰੇ ਲਈ।
ਬਸ ਠੀਕ ਹੈ ਵੀਰੇ।
ਚਾਹ ਕੌਫੀ ਪਿਲਾਈਏ ਕੁਛ?
ਬਸ ਕੋਈ ਗੱਲ ਨਹੀਂ ਵੀਰੇ, ਬਸ ਧਿਆਨ ਰੱਖਿਓ ਥੋੜ੍ਹਾ ਜਿਹਾ, ਠੀਕ ਹੈ? ਮੈਂ ਆਉਂਦਾ ਰਹੂੰਗਾ ਤੁਹਾਡੇ ਕੋਲ।
ਠੀਕ ਹੈ।
ਤੇ ਠੀਕ ਹੈ ਭਾਜੀ, thank you.
ਨਹੀਂ, ਆਹ ਕੀ ਤਰੀਕਾ ਹੁੰਦਾ ਵਾ ਕਿ ਉਹਨੂੰ ਪੁੱਛ ਲਓ ਸਮਾਨ ਲੈਣਾ ਕਿ ਨਹੀਂ ਲੈਣਾ?
ਉਹ ਮੈਂ ਤਾਂ ਕਹਿ ਰਿਹਾ ਸੀ ਵੱਡਾ ਤੂੰ ਆ, ਪਹਿਲ ਦੇ ਆਧਾਰ ਤੇ ਤੂੰ ਫੈਸਲੇ ਲੈ ਸਾਰੇ।
ਅੱਛਾ, ਫੈਸਲੇ ਜੇ ਮੈਂ ਹੀ ਲੈਣੇ ਆ, ਫਿਰ ਤੂੰ ਇੱਥੇ ਕਾਹਦੇ ਲਈ ਕੰਮ ਕਰਦਾ ਪਿਆ ਵਾ?
ਉਹ ਬਾਵੇ, ਤੂੰ ਪਿਆਰ ਨਾਲ ਗੱਲ ਕਰਿਆ ਕਰ, ਗਾਹਕ ਵੀ ਤਾਂ ਹੀ ਨਹੀਂ ਆਉਂਦੇ।
ਮੇਰੀ ਗੱਲ ਸੁਣ ਲੈ ਪੰਜਾਬੀ 'ਚ, ਗਾਹਕ ਉੱਤੋਂ ਨਹੀਂ ਆ ਰਹੇ, ਦਿਮਾਗ ਅੱਗੇ ਖਰਾਬ ਹੋਇਆ ਹੋਇਆ ਵਾ, ਉੱਤੋਂ ਤੂੰ ਕੀਤਾ ਪਿਆ ਵਾ। ਪੈਸੇ ਲੈਣ ਨੂੰ ਤੂੰ ਪਹਿਲੇ ਆ, ਦੁਕਾਨ ਤੇ ਤੂੰ ਆਂਦਾ ਨਹੀਂ। ਉਦੋਂ ਤੂੰ ਕਹਿੰਦੇ ਲੱਖ ਲੱਖ ਰੁਪਏ ਬਣਦਾ ਵਾ, 5-5, 10-10 ਰੁਪਏ ਬਚਦੇ ਨਹੀਂ ਚੀਜ਼ਾਂ 'ਚੋਂ, ਐਕਸਪਾਇਰ ਹੋਈਆਂ ਪਏ ਸਮਾਨ।
ਉਹ ਪੈਸੇ ਮੇਰੇ ਵੀ ਲੱਗੇ ਆ, ਮੈਨੂੰ ਵੀ ਦੁੱਖ ਆ, ਮੈਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਪੈਸੇ ਦੇਣੇ ਆ, ਤੈਨੂੰ ਨਹੀਂ ਪਤਾ।
ਅੱਛਾ, ਤੈਨੂੰ ਦੁੱਖ ਆ ਤਾਂ ਫਿਰ ਕਿਹੜੀ ਮਾਂ ਨਾਲ ਲੱਗਾ ਸੀ ਇਹ?
ਉਹ ਯਾਰ, ਉਹ ਮੇਰੀ ਪਰਸਨਲ ਲਾਈਫ ਆ, ਉਹ ਮੈਂ ਤੈਨੂੰ ਥੋੜੀ ਦੱਸੂਗਾ ਮੈਂ ਕਿਹਦੇ ਨਾਲ ਗੱਲ ਕਰਦਾ, ਕਿਹਦੇ ਨਾਲ ਨਹੀਂ ਕਰਦਾ ਪਿਆ।
ਛਿੱਕੂ ਦੀ ਤੇਰੀ ਪਰਸਨਲ ਲਾਈਫ? ਜੇਬੀ ਤੇਰੀ ਧੇਲੀ ਨਹੀਂ ਆ, ਪੈਸੇ ਤੂੰ ਮੇਰੇ ਤੋਂ ਮੰਗ ਕੇ ਲੈ ਕੇ ਜਾਂਦਾ ਪਿਆ।
ਉਹ ਪੈਸੇ ਹੋ ਜਾਣੇ ਸੀਗੇ ਜੇ ਤੂੰ ਪਿਆਰ ਨਾਲ ਗਾਹਕਾਂ ਨਾਲ ਗੱਲ ਕਰਦਾ ਹੁੰਦਾ।
ਮੇਰੀ ਗੱਲ ਸੁਣ ਲੈ ਲਾਡੀ, ਜਿੱਥੋਂ ਮਰਜ਼ੀ ਗਾਹਕ ਲੈ ਕੇ ਆ।
ਉਹ ਗਾਹਕ ਹੁਣ ਮੈਂ ਉਹਨਾਂ ਦੇ ਘਰੋਂ ਚੱਕ ਲਿਆਵਾਂ? ਪਿਆਰ ਨਾਲ ਬੋਲਿਆ ਕਰ ਗਾਹਕਾਂ ਨੂੰ, ਕੰਮ ਤੂੰ ਕਰਦਾ ਨਹੀਂ ਆ ਕੋਈ।
ਉਹਨਾਂ ਦੇ ਘਰੋਂ ਚੱਕ ਲਿਆ?
ਤੈਨੂੰ ਮੈਂ ਜਦ ਕਿਹਾ ਸੀ।
ਪੈਸੇ ਦੇ, ਪੈਸੇ ਦੇ ਜਿਹੜੇ ਉਸ ਦਿਨ ਲੈ ਕੇ ਗਿਆ, ਮੇਰਾ ਦਿਮਾਗ ਨਾ ਖਰਾਬ ਕਰ।
ਉਹ ਮੇਰੇ ਕੋਲ ਪੈਸੇ ਹੈ ਨਹੀਂ ਗੇ, ਪੈਸੇ ਗਾਹਕਾਂ ਨੇ ਦੇਣੇ ਆ, ਮੈਂ ਦੇਣੇ ਆ?
ਸਮਝ ਨਹੀਂ ਲੱਗਦੀ ਵੀ ਲਾਡੀ ਤੇਰੀ। ਢੰਗ ਨਾਲ ਕੰਮ ਕਰਨਾ ਨਾਲ ਬਰਾਬਰ ਕਰ ਲਾ, ਨਹੀਂ ਤਾਂ ਭੁੱਲ ਜਾ 15 ਲੱਖ ਰੁਪਈਆ।
ਤੈਨੂੰ
ਮੈਨੂੰ ਨਾ ਕਹੀਂ, ਮੇਰੇ ਕੋਲ ਰੁਪਈਆ ਵੀ ਨਹੀਂ ਹੁਣ।
ਅੱਛਾ ਯਾਰ, ਗੁੱਸਾ ਨਾ ਕਰ ਯਾਰ, ਠੰਡਾ ਹੋ।
ਗੁੱਸਾ ਨਾ ਕਰ।
ਤੈਨੂੰ ਮੈਂ ਨਾਲੇ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਤੂੰ ਘਰੇ ਬਹਿਣਾ ਆ, ਦੁਕਾਨ ਮੈਂ ਸਾਂਭਿਆ ਕਰੂੰਗਾ।
ਅੱਛਾ, ਤੂੰ ਤਾਂ ਬੜਾ ਆਂਦਾ ਪਿਆ ਨਾ।
ਲੱਖਾਂ ਲੱਖਾਂ ਰੁਪਈਆ ਨਾ।
ਮੇਰੀ ਸੁਣ ਲੈ ਗੱਲ, ਲੱਖਾਂ ਲੁੱਖਾਂ ਤੇਰੇ 15 ਲੱਖ ਭੁੱਲ ਜੀ। ਐਤਕੀ ਕੋਈ 10 ਤਰੀਕ ਨੂੰ ਮੈਨੂੰ ਨਾ ਨਾ ਕਹੀਂ ਵੀ 10,000 ਐਕਸਟਰਾ ਚਾਹੀਦਾ। ਮੇਰੇ ਕੋਲ ਰੁਪਈਆ ਹੈ ਨਹੀਂ, ਹਿਸਾਬ ਮੇਰਾ ਸਾਰਾ ਵਿਗੜਿਆ ਪਿਆ।
ਕਰਦਾ ਯਾਰ ਕਿਤੋਂ ਮੈਂ, ਗੁੱਸਾ ਨਾ ਬਾਹਲਾ ਕਰਿਆ ਕਰ।
ਕਿੱਥੇ ਚੱਲਾ ਹੁਣ?
ਆ ਗਿਆ ਯਾਰ, ਕੰਮ ਆ ਮੈਨੂੰ।
ਆ ਪਤਾ ਜਿਹੜਾ ਆ ਗਿਆ, ਕਿਹਾ ਤੂੰ ਹੁਣੇ ਆ ਰਿਹਾ ਮੈਂ, ਪਤਾ ਨਹੀਂ ਕਿਹੜੀ ਮਾਂ ਕੋ ਚੱਲਾ ਇਹ। ਸਮਝ ਨਹੀਂ ਲੱਗਦੀ। 4 ਦਿਨਾਂ ਬਾਅਦ ਦੁਕਾਨ ਤੇ ਆਣਾ ਵਾ, ਉਦੋਂ ਵੀ ਫਿਰ ਨਿਕਲ ਜਾਣਾ ਵਾ। Personal life, personal life.
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ੍ਰੀ ਅਕਾਲ ਤਾਂ ਠੀਕ ਆ, ਕਿੱਧਰ?
ਵੀਰੇ, ਮੈਂ ਮੰਮੀ ਨਾਲ ਕਿਤੇ ਗਈ ਸੀ।
ਮੈਂ ਪੁੱਛਿਆ ਤੈਨੂੰ ਮੰਮੀ ਨਾਲ ਗਈ ਸੀ? ਮੈਂ ਤੈਨੂੰ ਇਹ ਦੱਸਿਆ ਵਾ ਕਿ ਟਾਈਮ ਦੇਖ ਲੈ ਕਿੰਨਾ ਹੋ ਗਿਆ ਵਾ।
12 ਵੱਜ ਗਏ ਵੀਰੇ।
ਆ 12 ਵੱਜ ਗਏ, ਕਿੰਨੇ ਵਜੇ ਆਣਾ ਹੁੰਦਾ ਦੁਕਾਨ ਤੇ?
ਵੀਰੇ, ਮੈਂ ਗਈ ਹੋਈ ਸੀ ਕਿਤੇ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਦਵਾਈ ਖਾਧੀ ਹੋਈ ਆ?
ਤੈਨੂੰ ਕਿਵੇਂ ਪਤਾ?
ਤਾਂ ਹੀ ਇੰਨਾ ਬੋਲਦੇ ਪਏ ਹੋ।
ਕੀ ਮਤਲਬ?
ਮਤਲਬ ਲੱਗ ਰਿਹਾ ਵਾ। ਹੁਣ ਠੀਕ ਹੋ ਤੁਸੀਂ?
ਹਾਂ, ਠੀਕ ਆ ਹੁਣ ਥੋੜਾ ਜਿਹਾ। ਤੂੰ ਬਾਹਲੀਆਂ ਗੱਲਾਂ ਨਾ ਮਾਰ। ਕਿੱਥੇ ਗਈ ਸੀ ਮੰਮੀ ਨਾਲ?
ਵੀਰੇ, ਮੈਂ ਕਿਤੇ ਗਈ ਸੀਗੀ।
ਫੇਰ ਪਹਿਲੇ ਕਹਿੰਦੀ ਮੰਮੀ ਨਾਲ ਗਈ, ਹੁਣ ਕਹਿੰਦੀ ਕਿੱਥੇ ਗਈ ਸੀ। ਤੇਰਾ ਦੀਨ ਧਰਮ ਹੀ ਨਹੀਂ ਲੱਗ ਰਿਹਾ, ਮੈਨੂੰ ਸਮਝ ਲੱਗ ਰਹੀ।
ਮੰਮੀ ਨਾਲ ਮੰਮੀ ਨਾਲ ਕਿਤੇ ਗਈ ਸੀਗੀ।
ਕਿੱਥੇ ਗਈ ਸੀ ਬੇਟਾ, ਉਹੀ ਪੁੱਛ ਰਿਹਾ ਵਾਂ।
ਮੰਮੀ ਨਾਲ ਨਾ ਮੈਂ ਸੂਟ ਲੈਣ ਗਈ ਸੀ ਆਪਣਾ।
ਸੂਟ ਲੈਣ?
ਹਾਂਜੀ।
ਆ ਥੋੜੇ ਦਿਨ ਪਹਿਲੇ ਤਾਂ ਤੇਰੇ ਰਾਸ਼ਨ ਮੁੱਕਿਆ ਸੀ, ਪੈਸੇ ਤੇਰੇ ਕੋਲ ਸੀਗੇ ਨਹੀਂ, ਹੁਣ ਸੂਟ ਵਾਲੇ ਕਿੱਥੋਂ ਪੈਸੇ ਆ ਗਏ?
ਵੀਰੇ, ਕੁੜੀਆਂ ਕੋਲ ਨਾ ਰਾਸ਼ਨ ਜੋਗੇ ਚਾਹੇ ਪੈਸੇ ਹੋਣ ਚਾਹੇ ਨਾ ਹੋਣ, ਪਰ ਸੂਟ ਜੋਗੇ ਜ਼ਰੂਰ ਹੁੰਦੇ ਆ।
ਨਾਲੇ ਮੈਨੂੰ ਕਿਤੋਂ ਹੋਰ ਪੈਸੇ ਮਿਲ ਗਏ ਸੀ, ਤਾਂ ਕਰਕੇ ਮੈਂ ਲੈ ਆਂਦਾ।
ਕਿੱਥੋਂ ਹੋਰ ਪੈਸੇ? ਕਿੱਥੋਂ ਪੈਸੇ ਮਿਲੇ?
ਵੀਰੇ, ਉਹ ਨਾ ਮਿਲ ਗਏ ਸੀ ਬਸ। ਤੁਸੀਂ ਦੱਸੋ, ਤੁਹਾਡੇ ਲਈ ਕੁਛ ਲੈ ਕੇ ਆਵਾਂ?
ਨਾ ਨਾ, ਬਸ ਬਸ, ਮਸ਼ਕਰੀਆਂ ਨਾ ਕਰ, ਕੰਮ ਕਰ ਲਾ।
ਠੀਕ ਆ। ਤੁਹਾਨੂੰ ਜ਼ੁਕਾਮ ਹੋਇਆ ਵਾ?
ਤੇ ਹੋਰ ਦਵਾਈ ਮੈਂ ਕਾਹਦੀ ਲਿੱਤੀ ਆ? ਤੈਨੂੰ ਦਿਖਦਾ ਨਹੀਂ ਪਿਆ ਸ਼ੂ ਸ਼ੂ ਕਰਦਾ ਪਿਆ ਮੈਂ? ਦੰਦੀਆਂ ਜੇ ਨਾ ਕੱਢ, ਕੰਮ ਕਰ ਲਾ।
ਅੱਛਾ ਵੀਰੇ।
ਤੂੰ ਹਲੇ ਗਈ ਨਹੀਂ?
ਜਾਂਦੀ ਹਾਂ।
ਸਮਝ ਨਹੀਂ ਲੱਗਦੀ, ਗਾਹਕ ਅੱਗੇ ਨਹੀਂ, ਉਹ ਵੀ ਨਮੂਨੇ ਦਾ ਪਤਾ ਨਹੀਂ ਤੇ ਇਹਦਾ ਵੀ ਨਹੀਂ ਪਤਾ ਲੱਗਦਾ। ਪੈਸੇ ਲੈਣ ਨੂੰ ਇਹ ਦੋਨੇ ਅੱਗੇ, ਸਾਰੇ ਨਮੂਨੇ ਮੇਰੇ ਹੀ ਪੱਲੇ ਪਏ ਨੇ। ਸਮਝ ਨਹੀਂ ਲੱਗਦੀ, ਗਾਹਕ ਉੱਪਰੋਂ ਆ ਨਹੀਂ ਰਹੇ, ਦਿਮਾਗ ਇਹਨਾਂ ਨੇ ਲੱਕ ਖਰਾਬ ਕੀਤਾ ਪਿਆ ਮੇਰਾ।
ਵੀਰੇ।
ਉਹ ਮੈਨੂੰ ਕਿਉਂ ਡਰਾਈ ਜਾਨੀ ਆ?
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਕੀ ਕਹਿਣਾ ਵਾ?
ਤੁਸੀਂ ਨਾ ਕਲਪਿਆ ਨਾ ਕਰੋ, ਵਧੀਆ ਨਹੀਂ ਲੱਗਦੇ।
ਉਹ ਕਲਪਨਾ ਤਾਂ ਹੋਰ ਕੀ ਕਰਾਂ ਮੈਂ? ਟਾਈਮ ਦੇਖਿਆ ਤੂੰ?
ਵੈਸੇ ਤਾਂ ਤੁਸੀਂ ਹੱਸਦੇ ਹੋਏ ਵੀ ਨਹੀਂ ਵਧੀਆ ਲੱਗਦੇ।
ਕੀ?
ਉਹ ਕੁਛ ਨਹੀਂ ਵੀਰੇ, ਕੁਛ ਨਹੀਂ।
ਮੈਂ ਕੀ ਕਿਹਾ, ਸੁਣਿਆ ਤੂੰ?
ਕੀ ਕਹਿ ਰਹੇ ਸੀ?
ਟਾਈਮ ਦੇਖਿਆ?
ਟਾਈਮ? ਮੇਰਾ ਤਾਂ ਟਾਈਮ ਬਹੁਤ ਵਧੀਆ ਚੱਲਦਾ ਪਿਆ ਵੀਰੇ।
ਮਤਲਬ?
ਮਤਲਬ ਟਾਈਮ ਵਧੀਆ ਹੀ ਹੁੰਦਾ ਸਾਰਿਆਂ ਦਾ, ਹੱਥ ਪੈਰ ਚੱਲਦੇ ਰਹਿਣੇ ਚਾਹੀਦੇ ਆ, ਹੋਰ ਕੀ ਚਾਹੀਦਾ।
ਹੱਥ ਪੈਰ ਚੱਲਦੇ ਰਹਿਣੇ ਚਾਹੀਦੇ ਆ। ਠੰਡ ਤਾਂ ਇੰਨੀ ਆ।
ਵੀਰੇ, ਤੁਸੀਂ ਨਾ ਇੰਨੇ ਠੰਡੇ ਨਾ ਰਿਹਾ ਕਰੋ।
ਆ ਕੀ ਕਹੀ ਜਾਂਦੀ ਆ ਤੂੰ? ਠੰਡੇ ਨਾ ਰਿਹਾ ਕਰੋ, ਇੰਨੀ ਠੰਡ ਆ।
ਅੱਛਾ ਠੀਕ ਆ, ਫਿਰ ਗਰਮ ਰਿਹਾ ਕਰੋ, ਮੈਂ ਕੀ ਲੈਣਾ ਦੇਣਾ ਵੈਸੇ ਵੀ।
ਕੰਮ ਕਰ ਲਾ, ਜਬੜੀਆਂ ਜਿਹੀ ਨਾ ਮਾਰੀ ਜਾ।
ਹਾਂਜੀ।
ਬਹੁਤ ਵਧੀਆ ਰਿਸਪੌਂਸ ਆ ਰਿਹਾ।
ਇਹ ਤਾਂ ਬਹੁਤ ਵਧੀਆ ਜਾਣਾ ਸੀ। ਇਹ ਤਾਂ 440 GSM ਕੱਪੜਾ ਹੈਵੀ ਯੂਜ਼ ਕੀਤਾ ਆਪਾਂ।
ਸ਼ੁਕਰ ਹੈ ਤੁਸੀਂ ਮੈਨੂੰ ਨਾਲ ਨਾਲ ਸਾਰੀ ਨੌਲੇਜ ਵੀ ਦੇ ਰਹੇ ਹੋ।
ਹਾਂ। ਹੂੰ।
ਤੁਸੀਂ ਇੱਦਾਂ ਕਰੋ, ਮੈਨੂੰ ਜਿੰਨੇ ਵੀ ਨਵੀਆਂ ਹੁੱਡੀਆਂ ਤੇ ਜਿੱਪਰ ਆਏ ਆ ਨਾ, 10-10 ਸੈੱਟ ਸਾਰੇ ਪੈਕ ਕਰਵਾ ਦਿਓ ਅਤੇ ਮੈਂ ਸ਼ੋਰੂਮ ਲੈ ਕੇ ਜਾਣੇ ਆ।
ਕੋਈ ਨਹੀਂ, ਕੋਈ ਨਹੀਂ, ਕਰਾ ਦਿੰਦੇ ਹਾਂ। ਅੱਗੋਂ ਹੋਰ ਵੀ ਆ ਰਿਹਾ ਜਿੱਪਰ ਦੇ ਵਿੱਚ।
ਆਉਂਦਾ
ਰਿਸਪੌਂਸ ਕਿੱਦਾਂ ਤੁਹਾਡਾ ਉੱਥੇ, ਪਹਿਲੇ ਦੱਸੋ ਪੂਰੇ ਪੂਰੀ ਆਈਟਮ।
ਰਿਸਪੌਂਸ ਬਹੁਤ ਹੀ ਵਧੀਆ। ਪਹਿਲਾਂ ਤਾਂ ਮੈਨੂੰ ਡਰ ਲੱਗਦਾ ਸੀਗਾ ਕਿ ਆਪਣਾ ਬ੍ਰੈਂਡ ਹੈ, ਲੋਕਲ ਬ੍ਰੈਂਡ ਹੈ, ਕਿਵੇਂ ਚੱਲੂਗਾ ਕਿਵੇਂ ਨਹੀਂ, ਪਰ ਤੁਸੀਂ ਯਕੀਨ ਨਹੀਂ ਮੰਨਣਾ, ਇੰਡੀਆ ਤੋਂ ਬਾਹਰ ਵੀ ਆਪਣਾ ਮਾਲ ਜਾ ਰਿਹਾ।
ਹੂੰ। ਵੈਰੀ ਗੁੱਡ, ਚੰਗੀ ਗੱਲ ਹੈ।
ਅਤੇ ਆਪਣੀ ਜਦੋਂ ਕੁਆਲਿਟੀ ਲੋਕ ਦੇਖਦੇ ਆ ਨਾ, ਤੇ ਉਹ ਪਹਿਲਾਂ ਤਾਂ ਵਿਸ਼ਵਾਸ ਨਹੀਂ ਕਰਦੇ ਸੀ ਕਿ ਲੋਕਲ ਬ੍ਰਾਂਡ ਇੰਨਾ ਮਹਿੰਗਾ ਦੇ ਰਿਹਾ ਹੈ।
ਹੂੰ। ਹੂੰ ਹੂੰ
ਪਰ ਜਦੋਂ ਉਹਨਾਂ ਨੇ ਚੀਜ਼ ਵਰਤ ਕੇ ਦੇਖੀ, ਇਹਦੇ ਕੋਟਨ ਬਾਰੇ, ਵੂਲਨ ਬਾਰੇ ਸਾਰਾ ਕੁਝ ਪਤਾ ਲੱਗਿਆ ਉਹਨਾਂ ਨੂੰ।
ਹਾਂ, ਕਾਟਨ ਦੀ ਕੁਆਲਿਟੀ ਪਤਾ ਲੱਗੀ, ਪ੍ਰਿੰਟਿੰਗ ਕੁਆਲਿਟੀ ਸਾਰਾ ਕੁਛ।
ਹਾਂ, ਫਿਰ ਹੁਣ ਕਸਟਮਰ ਦੁਬਾਰਾ ਆ ਰਹੇ ਆ।
ਓਕੇ।
ਤਾਂ ਹੀ ਤਾਂ ਮੈਂ ਤੁਹਾਡੇ ਕੋਲ ਰੋਜ਼ ਰੋਜ਼ ਔਡਰ ਕਰ ਰਿਹਾ।
ਹੂੰ।
ਮੈਂ ਤਾਂ ਇਹ ਵੀ ਸੋਚਦਾ ਆਪਾਂ ਨਾ ਹੁਣ ਫਰੈਂਚਾਈਜ਼ੀ ਬੇਸ ਕੰਮ ਸ਼ੁਰੂ ਕਰੀਏ।
ਹਾਂ, ਜ਼ਰੂਰ ਕਰਨਾ ਚਾਹੀਦਾ। ਅੱਗੋਂ ਫਰੈਂਚਾਈਜ਼ ਦੇ ਵੈਸੇ ਵੀ ਫੋਨ 'ਤੇ ਇਨਕੁਆਇਰੀਆਂ ਆ ਰਹੀਆਂ ਨੇ।
ਅੱਛਾ,
ਆਪਾਂ ਅੱਗੇ ਗੱਲ ਕਰ ਸਕਦੇ ਹਾਂ, ਜਿਹੜੀ ਫਰੈਂਚਾਈਜ਼ ਲੈਣੀ ਹੈ ਜਿਸ ਨੂੰ ਡਾਇਰੈਕਟ ਮੀਟਿੰਗ ਕਰ ਲਾਂਗੇ ਉਹਨਾਂ ਨਾਲ, ਜਗ੍ਹਾ ਦੇਖ ਲਾਂਗੇ, ਫਰੈਂਚਾਈਜ਼ ਬੇਸ ਵੀ ਕਰ ਲਾਂਗੇ ਸ਼ੁਰੂ। ਇੱਕ ਦੋ ਹੋਰ ਕਾਊਂਟਰ ਆਪਾਂ ਅਗਲੇ ਮਹੀਨੇ 2 ਮਹੀਨੇ ਵਿੱਚ ਹੋਰ ਸਟਾਰਟ ਕਰ ਦਾਂਗੇ, ਅੱਗੇ ਵਧਾਵਾਂਗੇ ਕੰਮ।
ਸਹੀ ਹੈ,
ਤੁਸੀਂ ਅੱਗੇ ਦੇਖੋ ਮਾਰਕੀਟ ਕਿੱਥੇ ਕਿੱਥੇ ਆਪਾਂ ਡਿਵੈਲਪ ਕਰ ਸਕਦੇ।
ਇਹ ਤਾਂ ਬਹੁਤ ਵਧੀਆ ਗੱਲ ਹੈ। ਮੈਂ ਤਾਂ ਕਹਿੰਦਾ ਦੇਖੋ, ਆਪਣੇ ਪੰਜਾਬ ਦਾ ਬ੍ਰਾਂਡ ਆ ਅਤੇ ਨਾਲੇ ਗੁਰਮੁਖੀ ਹੈ, ਨਾਲੇ ਆਪਣੇ ਪੰਜਾਬ ਦੇ ਬੰਦਿਆਂ ਨੂੰ ਰੁਜ਼ਗਾਰ ਮਿਲਦਾ।
ਹੂੰ ਹੂੰ। ਹਾਂ, ਮੇਨ ਤਾਂ ਹਾਂ, ਇਹ ਤਾਂ ਹੈ ਹੀ ਹੈ।
ਕਿੰਨੀਆਂ ਦੁਆਵਾਂ ਲੱਗਣਗੀਆਂ ਉਹਨਾਂ ਮਾਵਾਂ ਦੀਆਂ ਜਿਨ੍ਹਾਂ ਦੇ ਪੁੱਤਾਂ ਨੂੰ ਕੰਮ ਮਿਲੂਗਾ। ਇੱਥੋਂ ਇੰਡੀਆ ਤੋਂ ਬਾਹਰ ਜਾਣ ਦੀ ਲੋੜ ਹੀ ਨਹੀਂ, ਇੱਥੇ ਹੀ ਕੰਮ ਕਰੀਏ।
ਹਾਂ, ਰੁਜ਼ਗਾਰ ਇੱਥੇ ਹੀ ਵਧੇਗਾ, ਸਾਰਾ ਕੁਛ ਕਰਾਂਗੇ।
ਹਾਂ, ਬੰਦਾ ਮਿਹਨਤ ਕਰਨ ਵਾਲਾ ਚਾਹੀਦਾ, ਬੰਦਾ ਕੰਮ ਕਰਨ ਵਾਲਾ ਚਾਹੀਦਾ, ਕੋਈ ਵੀ ਕੰਮ ਨੂੰ ਵਧਾ ਸਕਦਾ।
ਹੂੰ। ਠੀਕ।
ਇਹ ਤਾਂ ਸ਼ੁਕਰ ਹੈ ਤੁਸੀਂ ਮੈਨੂੰ ਚੰਗੀ ਨੌਲੇਜ ਦਿੱਤੀ ਹੈ। ਇਹੀ ਜਾਣਕਾਰੀ ਕਰਕੇ ਮੇਰੇ ਕੋਲ ਕਸਟਮਰ ਵੀ ਆਉਂਦੇ ਆ ਅਤੇ ਨਾਲੇ ਦੁਆਵਾਂ ਦੇ ਕੇ ਜਾਂਦੇ ਆ।
ਠੀਕ। ਨਹੀਂ, ਚੰਗੀ ਗੱਲ ਹੈ, ਜਿੱਦਾਂ ਮਿਹਨਤ ਕਰੋਗੇ, ਕਸਟਮਰ ਦਾ ਵਿਵਹਾਰ ਅੱਛਾ ਰੱਖੋਗੇ, ਆਪਣੇ ਆਪ ਕੰਮ ਚੱਲ ਜਾਏਗਾ।
ਹਾਂਜੀ, ਆਹ ਪੀਸ ਬਹੁਤ ਸੋਹਣਾ ਬਣਾਇਆ ਅਤੇ ਇਹਦੇ ਨਾਲ ਦੇ ਨਾ ਮੈਨੂੰ 10-10 ਸੈੱਟ ਭੇਜੋ ਅਤੇ ਮੈਂ ਫਿਰ ਫਟਾਫਟ ਵੇਚਾਂ ਉਹਨੂੰ।
ਉਹ ਤਾਂ ਰਿਸਪੋਂਸ ਤੁਹਾਨੂੰ ਪਤਾ ਹੀ। ਹੂੰ। ਭੇਜ, ਹੁਣੇ ਪੈਕ ਕਰਾ ਦੇਣਾ।
ਹਾਏ, ਨਾ ਘਰੇ ਟਿਕਾ ਵਾ, ਨਾ ਮੈਨੂੰ ਕਿਤੇ ਹੋਰ ਟਿਕਾ। ਦੇਖਾਂ ਕਿੱਥੇ ਆ, 2 ਦਿਨ ਹੋ ਗਏ ਘਰੇ ਨਹੀਂ ਵੜੇ। ਇੱਥੇ ਵੀ ਨਹੀਂ ਹੈਗੇ। ਦੇਖਾਂ ਕਿਤੇ ਬਾਹਰ ਤਾਂ ਨਹੀਂ। ਹਾਂਜੀ, ਕੀ ਗੱਲ ਆ?
ਕੀ ਗੱਲ ਹੋ ਗਈ ਹੁਣ?
ਨਾ ਘਰੇ ਨਹੀਂ ਆਉਣਾ? ਫੋਨ ਨਹੀਂ ਚੱਕਦੇ ਪਏ ਮੇਰਾ?
ਯਾਰ ਮੈਨੂੰ ਫੋਨ ਤਾਂ ਮੈਨੂੰ ਕਿਸੇ ਪਾਰਟੀ ਨਾਲ ਗੱਲ ਹੁੰਦੀ ਸੀ, ਪੇਮੈਂਟਾਂ ਨਹੀਂ ਮਿਲਦੇ, ਤੇਰਾ ਫੋਨ ਵਿੱਚ ਆਈ ਜਾਂਦਾ ਸੀ, ਮੈਨੂੰ ਨਹੀਂ ਪਤਾ ਲੱਗਿਆ।
ਅੱਛਾ, ਮੇਰਾ ਫੋਨ ਵਿੱਚ ਆਈ ਜਾਂਦਾ ਸੀ ਤੇ ਨਹੀਂ ਪਤਾ ਲੱਗਿਆ। ਚੱਕਣਾ ਹੁੰਦਾ, ਕਿਸੇ ਕੰਮ ਤੋਂ ਹੀ ਫੋਨ ਕੀਤਾ। ਘਰੇ ਬਿਜਲੀ ਵਾਲੇ ਬਿਜਲੀ ਕੱਟ ਗਏ ਆ।
ਕਦੋਂ ਕੱਟ ਕੇ ਗਏ ਬਿਜਲੀ?
ਸਰਦਾਰ ਜੀ, ਸਵੇਰੇ ਕੱਟ ਕੇ ਗਏ ਆ।
ਤੇ ਬਬਲੀ ਹੁਣ ਮੈਂ ਕੀ ਕਰਾਂ? ਮੈਨੂੰ ਯਾਰ ਪੇਮੈਂਟਾਂ ਹੀ ਨਹੀਂ ਮਿਲਦੀਆਂ, ਲੋਕਾਂ ਦੀਆਂ ਮਿੰਨਤਾਂ ਹਾੜੇ ਕੱਢ ਗਿਆ, ਆਪਣੇ ਪੈਸੇ ਲੈਣੇ ਆ, ਗੇੜੇ ਲਵਾਈ ਜਾਂਦੇ ਆ, ਫੋਨ ਕਰਦਾ ਬਲੌਕ ਲਿਸਟ 'ਚ ਪਾ ਦਿੰਦੇ ਆ।
ਤੇ ਨਾਲ ਦੀ ਨਾਲ ਬਿੱਲ ਤਾਰ ਦੋ ਨਾ। 8 ਮਹੀਨੇ ਦਾ ਬਿੱਲ ਜਮ੍ਹਾਂ ਕੀਤਾ ਪਿਆ ਵਾ, ਨਾਲ ਦੀ ਨਾਲ ਤਾਰੋ। 35,000 ਰੁਪਇਆ ਬਿੱਲ ਹੋਇਆ, ਅਗਲਾ ਕਹਿੰਦਾ ਇੰਨਾ ਵੀ ਕੋਈ ਜਮ੍ਹਾਂ ਕਰਦਾ ਵਾ।
ਮੈਨੂੰ ਕੋਈ ਸ਼ੌਂਕ ਆ ਪੈਸੇ ਇਕੱਠੇ ਕਰਨ ਦਾ, ਬਿੱਲ ਬੁੱਲ ਇਕੱਠੇ ਕਰਨ ਦਾ? ਪੈਸੇ ਹੋਣ ਤਾਂ ਮੈਂ ਦਊਂਗਾ। ਪਿਛਲੇ 6-7 ਮਹੀਨੇ ਤੋਂ ਤਾਂ ਕੰਮ ਨਹੀਂ ਚੱਲਦਾ ਪਿਆ, ਮੈਨੂੰ ਪਤਾ ਮੈਂ ਘਰ ਦਾ ਰੋਟੀ ਦਾ ਖਰਚਾ ਵੀ ਕਿੱਦਾਂ ਚਲਾਉਣਾ ਪਿਆ।
ਰੋਟੀ ਦਾ ਖਰਚਾ ਕਿੱਦਾਂ ਕਰਾਉਣਾ? ਮੈਂ ਤਾਂ ਕੱਲ ਤੋਂ ਦੁੱਧ ਵੀ ਬੰਦ ਕਰਤਾ, ਕੰਮ ਵਾਲੀ ਵੀ ਹਟਾਤੀ। ਮੈਂ ਕਿੱਥੋਂ ਖਰਚੇ ਦੇਣੇ ਆ, ਦੱਸੋ?
ਯਾਰ ਮੈਨੂੰ ਕੁਛ ਬਬਲੀ, ਮੈਂ ਨਾ ਪਰੇਸ਼ਾਨ ਆ, ਮੈਨੂੰ ਹੋਰ ਜ਼ਿਆਦਾ ਪਰੇਸ਼ਾਨ ਨਾ ਕਰ, ਨਾ ਕਰ ਮੈਨੂੰ ਮੇਰੀ ਪਰੇਸ਼ਾਨੀ।
ਨਹੀਂ, ਮੈਂ ਪਰੇਸ਼ਾਨ ਕਰਦੀ ਆ? ਮੈਂ ਪਰੇਸ਼ਾਨ ਕਰਦੀ? ਜਿਹੜੀ ਮੈਂ ਪਰੇਸ਼ਾਨ ਹੋਈ ਹੋਈ ਉਹ
ਤੈਨੂੰ ਹੁਣ ਇੱਥੇ ਆਉਣ ਦਾ ਕੀ ਕੰਮ ਸੀ? ਤੈਨੂੰ ਤੂੰ ਇੱਥੇ ਕੀ ਕਰਨ ਆ ਗਈ?
ਮੈਂ ਕੱਲੀ ਬਹਿ ਕੇ ਘਰੇ ਕੀ ਕਰਨਾ ਹਨੇਰੇ 'ਚ, ਮੈਨੂੰ ਪਹਿਲਾਂ ਦੱਸੋ।
ਉਹ ਬਬਲੀ, ਮੇਰੀ ਗੱਲ ਸੁਣ, ਜਦ ਦਾ ਸੁਰਿੰਦਰ ਗਿਆ ਨਾ ਪਿਛਲੇ 6 ਮਹੀਨੇ ਤੋਂ, ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਕੰਮ ਨੂੰ ਹੱਥ ਪਾਉਣਾ ਉਹ ਘਾਟੇ 'ਚ ਜਾਂਦਾ, ਜਿਹੜੇ ਕੰਮ ਕਰਨ ਲੱਗਦਾ ਉਹ ਖਤਮ ਹੀ ਹੋ ਜਾਂਦਾ।
ਨਹੀਂ, ਇਹਦੇ ਨਾਲ ਸੁਰਿੰਦਰ ਦਾ ਕੀ ਮਤਲਬ? ਉਹ ਆਪਣਾ ਕੰਮ ਕਰਦਾ ਸੀ, ਅਸੀਂ ਆਪਣਾ ਕੰਮ ਕਰਦੇ ਪਏ ਆ।
ਉਹ ਬਬਲੀ, ਅੱਗੇ ਬਿਜਲੀ ਦਾ ਬਿੱਲ ਹੁੰਦਾ ਸੀ ਨਾ, ਮੈਂ ਉਹਨੂੰ ਫੋਨ ਕਰ ਦਿੰਦਾ ਸੀ, ਸੁਰਿੰਦਰ 3-4 ਹਜ਼ਾਰ ਬਿਜਲੀ ਦਾ ਬਿੱਲ ਆ ਦੇ ਦੀ। ਤੂੰ ਕਹਿੰਦੀ ਪਈ ਆ ਨਾ 7-8 ਮਹੀਨੇ ਤੋਂ ਬਿੱਲ ਨਹੀਂ ਦਿੱਤਾ, ਅੱਗੇ ਦਿੰਦਾ ਹੀ ਉਹੀ ਸੀਗਾ, ਮੈਨੂੰ ਉਹਨੇ ਕਦੀ ਟੈਨਸ਼ਨ ਹੀ ਨਹੀਂ ਪੈਣ ਦਿੱਤੀ।
10,000 ਦਿੰਦਾ ਸੀ ਨਾਲ ਤੁਸੀਂ ਕਹਿੰਦੇ।
10,000 ਰੁਪਈਆ ਸਿਰਫ ਉਹ ਰੋਟੀ ਪਾਣੀ ਦਾ ਖਰਚਾ ਦਿੰਦਾ ਸੀ, ਹੋਰ ਉਹ ਮੇਰੇ ਕਿੰਨੇ ਖਰਚੇ ਵੰਡਾ ਦਿੰਦਾ ਹੁੰਦਾ ਸੀ। ਮੈਂ ਉਹਨੂੰ ਸਿਰਫ ਫੋਨ ਕਰਦਾ ਸੀ, ਸੁਰਿੰਦਰ ਇੱਥੇ ਜਾ ਕੇ ਨਾ ਆਹ ਕੰਮ ਕਰਿਆ ਹੀ, ਮੈਂ ਤੈਨੂੰ ਪੈਸੇ ਦਊਂਗਾ। ਉਹਨੇ ਅੱਜ ਤੱਕ ਮੇਰੇ ਤੋਂ ਕਦੀ ਪੈਸੇ ਨਹੀਂ ਮੰਗੇ ਸੀਗੇ।
ਨਹੀਂ, ਫਿਰ ਤੁਹਾਡੇ ਹੁਣ ਕੰਮ ਕਾਰ ਨੂੰ ਕੀ ਹੋਇਆ? ਉਹਦਾ ਕੀ ਰੌਲਾ, ਪਹਿਲਾਂ ਮੈਨੂੰ ਇਹ ਦੱਸੋ, ਪੇਮੈਂਟ ਕਿਉਂ ਨਹੀਂ ਆਉਂਦੀ?
ਯਾਰ, ਜਿਹੜੇ ਘਰ 'ਚ ਬਰਕਤ ਉੱਡ ਜਾਂਦੀ ਹੈ ਨਾ, ਜਦੋਂ ਅਸੀਂ ਇਕੱਠੇ ਰਹਿੰਦੇ ਸੀ ਘਰ 'ਚ ਬਰਕਤ ਸੀਗੀ, ਹੁਣ ਘਰ ਦੀ ਬਰਕਤ ਉੱਡੀ ਹੋਈ ਆ। ਅੱਗੇ ਰਲ ਮਿਲ ਕੇ ਅਸੀਂ ਗੱਡੀ ਚਲਾਈ ਜਾਂਦੇ ਸੀਗੇ ਵੀ ਮੇਰੇ ਕੋਲ ਪੈਸੇ ਹੈ ਨਹੀਂ ਤੂੰ ਦੇ ਦੇ, ਤੇਰੇ ਕੋਲ ਹੈ ਨਹੀਂ ਮੈਂ ਦੇ ਦਿੰਦਾ, ਉਹ ਕੰਮ ਚੱਲ ਜਾਂਦਾ ਸੀ। ਹੁਣ ਸਾਰਾ ਬੋਝ ਮੇਰੇ ਤੇ ਆ, ਮੈਂ ਦੱਸ ਕਿੱਥੋਂ ਕਿੱਥੋਂ ਕੀ ਲਿਆਵਾਂ, ਮੈਨੂੰ ਦੱਸ ਦੇ ਤੂੰ। ਉਲਟਾ ਮੈਨੂੰ ਤੇਰੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਕੋਈ ਬਿਜਲੀ ਵਾਲਾ ਕੱਟ ਗਿਆ, ਮੈਂ ਦੁੱਧ ਬੰਦ ਕਰਤਾ, ਮੈਂ ਕੰਮ ਵਾਲੀ ਨੂੰ ਜਵਾਬ ਦੇਤਾ, ਜਾਂ ਇਹ ਕਰਤਾ ਉਹ ਕਰਤਾ।
ਕੀ ਲਿਆ
ਮੈਂ ਤਾਂ ਅੱਗੇ ਕੰਮ ਦੇ ਇੱਥੋਂ ਦੇ ਕੰਮਾਂ ਤੋਂ ਪਰੇਸ਼ਾਨ ਆ, ਤੂੰ ਮੈਨੂੰ ਘਰ ਦੀਆਂ ਟੈਨਸ਼ਨਾਂ ਦੱਸੀ ਜਾਂਦੀ ਆ।
ਸਰਦਾਰ? ਤੇ ਮੈਨੂੰ ਕੋਈ ਸ਼ੌਂਕ ਆ ਗੱਲਾਂ ਕਰਨ ਦਾ? ਮੇਰਾ ਨਹੀਂ ਜੀ ਕਰਦਾ ਵੀ ਮੈਂ ਵੀ ਘੁੰਮਾਂ ਫਿਰਾਂ, ਚੰਗਾ ਖਾਵਾਂ ਪਾਵਾਂ, ਵੀ ਬੈਠਾਂ ਫ੍ਰੀ? ਚੰਗੀ ਭਲੀ ਕੰਮ ਵਾਲੀ ਲੱਗੀ, ਮੈਂ ਅੱਜ ਉਹ ਵੀ ਹਟਾ ਛੱਡੀ ਆ ਵੀ ਨਹੀਂ ਸੀ ਪੈਸੇ।
ਚੱਲ ਹੁਣ ਬਬਲੀ, ਜੇ ਚੰਗੇ ਦਿਨ ਨਹੀਂ ਨਾ ਰਹੇ ਤਾਂ ਮਾੜੇ ਵੀ ਨਹੀਂ ਰਹਿਣਗੇ। ਆ ਮਾੜਾ ਮੋਟਾ ਚੀਜ਼ਾਂ ਚੱਲਦੀਆਂ ਨੇ, ਕੋਈ ਨਹੀਂ ਮੈਂ ਦੇਖਦਾ ਕੀ ਕਰਨਾ ਕੀ ਨਹੀਂ ਕਰਨਾ।
ਸਰਦਾਰ ਜੀ, ਮਾੜੀ ਮੋਟੀ ਆ, ਬਿਜਲੀ ਦਾ ਬਿੱਲ ਜਮ੍ਹਾਂ ਹੋਇਆ ਪਿਆ, ਦੁੱਧ ਦਾ ਬਿੱਲ ਉਹ ਨਹੀਂ ਦਿੱਤਾ ਗਿਆ, ਕੰਮ ਵਾਲੀ ਮੈਂ ਹਟਾਤੀ। ਸਰਦਾਰ ਜੀ, ਮੈਂ ਤਾਂ 6 ਮਹੀਨੇ ਹੋ ਗਏ ਕੋਈ ਕੱਪੜਾ ਵੀ ਨਹੀਂ ਸਵਾਇਆ, ਵਿਆਹਾਂ ਤੇ ਵੀ ਪੁਰਾਣੇ ਪਾ ਪਾ ਕੇ ਗਈ, ਮੇਰਾ ਤਾਂ ਜੀਅ ਵੀ ਨਹੀਂ ਕਰਦਾ ਸੀ ਵਿਆਹ ਤੇ ਜਾਣ ਨੂੰ ਹੁਣ।
ਚੱਲ ਯਾਰ, ਜੇ ਨਹੀਂ ਜੀ ਕਰਦਾ ਫਿਰ ਦੱਸ ਹੁਣ ਮੈਂ ਕੀ ਕਰ ਸਕਦਾ ਆ, ਮੈਨੂੰ ਤੂੰ ਦੱਸ ਦੇ, ਤੂੰ ਕੋਈ ਹੱਲ ਦੱਸ ਦੇ, ਜੇ ਤੇਰੇ ਕੋਲ ਹੈਗਾ ਮੈਂ ਉਹ ਕੰਮ ਕਰ ਲੈਣਾ।
ਹੱਲ ਕੀ ਦੱਸਾਂ ਹੁਣ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਵੈਸੇ ਤੁਸੀਂ ਪਤਾ ਕੀਤਾ ਵੀ ਸੁਰਿੰਦਰ ਹੈ ਕਿੱਥੇ ਆ?
ਨਾ ਤੈਨੂੰ ਹੁਣ ਸੁਰਿੰਦਰ ਦੀ ਕਿੱਥੋਂ ਚਿੰਤਾ ਆਊਗੀ ਵੀ ਸੁਰਿੰਦਰ ਕਿੱਥੇ ਆ ਕਿੱਥੇ ਨਹੀਂ ਹੈਗਾ। ਜਦੋਂ ਘਰੇ ਸੀ ਤਦੋਂ ਉਹਨੂੰ ਟੁੱਟ ਟੁੱਟ ਕੇ ਪੈਂਦੀ ਹੁੰਦੀ, ਤੈਨੂੰ ਯਾਦ ਆ?
ਫਿਰ ਵੀ ਸਰਦਾਰ ਜੀ, ਫਿਰ ਵੀ ਪਤਾ ਤਾਂ ਕਰਨਾ ਸੀ। ਪਤਾ ਨਹੀਂ ਕੀ ਖਾਂਦਾ ਹੋਊਗਾ, ਪਤਾ ਨਹੀਂ ਰੋਟੀ ਵੀ ਖਾਂਦਾ ਕਿ ਨਹੀਂ, ਬਾਹਰ ਦਾ ਹੀ ਖਾਈ ਜਾਂਦਾ, ਇਹ ਨਾ ਹੋਵੇ ਬਿਮਾਰ ਬਮੂਰ ਹੋਇਆ ਹੋਵੇ। ਸਿਰ ਤੇ ਛੱਤ ਵੀ ਵਿਚਾਰੇ ਦੇ ਹੈਗੀ ਆ ਕਿ ਨਹੀਂ।
ਪਹਿਲਾਂ ਸੋਚੀਆਂ ਹੁੰਦੀਆਂ ਵੀ ਉਹ ਮੇਰਾ ਛੋਟਾ ਭਰਾ ਆ, ਅੱਜ ਤੇਰੇ ਕਰਕੇ ਤੇਰੀ ਬੋਲੀ ਕਰਕੇ ਮੈਨੂੰ ਇਹੀ ਨਹੀਂ ਪਤਾ ਮੇਰਾ ਸਕਾ ਭਰਾ ਹੈ ਕਿੱਥੇ ਆ।
ਸਰਦਾਰ ਜੀ, ਫੋਨ ਤਾਂ ਮੈਂ ਵੀ ਕਰਦੀ ਸੀ ਐਵੇਂ ਤੁਹਾਡੇ ਤੋਂ ਚੋਰੀ, ਪਰ ਵਿਚਾਰਾ ਚੱਕਦਾ ਹੀ ਨਹੀਂ ਮੇਰਾ ਫੋਨ।
ਫੋਨ ਮੇਰਾ ਵੀ ਨਹੀਂ ਚੱਕਿਆ ਪਿਛਲੇ 6 ਮਹੀਨੇ ਤੋਂ ਨਾ, ਮੈਂ ਕਿੰਨੀ ਵਾਰੀ ਦਿਹਾੜੀ 'ਚ ਮੈਂ 2 ਜਾਂ 3 ਵਾਰੀ ਉਹਨੂੰ ਹਰ ਰੋਜ਼ ਫੋਨ ਲਾਉਂਦਾ, ਪਰ ਉਹ ਨਹੀਂ ਚੱਕਦਾ।
ਸਰਦਾਰ ਜੀ, ਮੈਂ ਤਾਂ ਉਹਦੇ ਦੋਸਤਾਂ ਨੂੰ ਵੀ ਫੋਨ ਕੀਤਾ ਵੀ ਤੁਸੀਂ ਹੀ ਮਾੜਾ ਜਿਹਾ ਪਤਾ ਕਰਕੇ ਦੱਸ ਦਿਓ। ਮੈਂ ਤਾਂ ਤੁਹਾਨੂੰ ਤਾਂ ਨਹੀਂ ਸੀ ਦੱਸਦੀ ਵੀ ਤੁਸੀਂ ਫੇਰ ਮੈਨੂੰ ਐਵੇਂ ਮਿਹਣੇ ਮਾਰੋਗੇ ਵੀ ਪਹਿਲਾਂ ਘਰੋਂ ਕੱਢਤਾ।
ਜਦੋਂ ਘਰੋਂ ਚੱਲਿਆ ਸੀਗਾ ਤੂੰ ਇੱਕ ਵਾਰੀ ਵੀ ਕਿਹਾ ਵੀ ਹਾਂ ਸੁਰਿੰਦਰ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਨੂੰ ਸੌਰਟ ਆਊਟ ਕਰਦੇ ਹਾਂ ਵੀ ਨਿਬੇੜਦੇ ਹਾਂ ਇਹਨੂੰ ਕਿੱਦਾਂ ਕਿੱਦਾਂ ਨਹੀਂ।
ਤੇ
ਤੂੰ ਤਾਂ ਉਹਨੂੰ ਕੱਢਣ ਲੱਗੀ ਸੀਗੀ, ਬੈਗ ਲੈ ਜਾ, ਬੈਗ ਵੀ ਨਾਲ ਲੈ ਜਾ, ਕੱਪੜੇ ਵੀ ਲੈ ਜਾ, ਤੂੰ ਤਾਂ ਉਦੋਂ ਇਹ ਕੁਛ ਬੋਲਣ ਲੱਗੀ ਹੋਈ ਸੀਗੀ। ਹੁਣ ਤੂੰ ਕਹਿੰਦੀ ਤੈਨੂੰ ਸੁਰਿੰਦਰ ਦੀ ਫਿਕਰ ਪੈ ਗਈ, ਉਹਦੇ ਸਿਰ ਤੇ ਛੱਤ ਨਹੀਂ ਹੈਗੀ, ਉਹਨੇ ਰੋਟੀ ਖਾਧੀ ਵੀ ਹੋਣੀ ਹੈ ਕਿ ਨਹੀਂ ਖਾਧੀ ਹੋਣੀ, ਪਹਿਲਾਂ ਸੋਚ ਲਓ।
ਇੱਕ ਜਿਹੜਾ ਜੁਆਇੰਟ ਫੈਮਿਲੀ ਹੁੰਦੀ ਹੈ ਨਾ, ਇਹ ਸਭ ਤੋਂ ਵਧੀਆ ਚੀਜ਼ ਹੁੰਦੀ ਆ ਘਰ ਦੇ। ਜਿਵੇਂ ਹੁਣ ਤੂੰ ਕਹਿੰਦੀ ਬਿਜਲੀ ਦਾ ਬਿੱਲ, ਹੁਣ ਤੂੰ ਬਿਜਲੀ ਦੇ ਬਿੱਲ ਤੋਂ ਹਿਸਾਬ ਲਾ ਲਾ, 7-8 ਮਹੀਨੇ ਦਾ ਪਿਛਲੇ ਦਾ ਬਿੱਲ, ਉਸ ਤੋਂ ਪਹਿਲਾਂ ਸੁਰਿੰਦਰ ਦਿੰਦਾ ਸੀਗਾ ਜਿੰਨੀ, ਜਦ ਦਾ ਹੋ ਗਿਆ ਵਾ ਉਦੋਂ ਦੇ ਬਿੱਲ ਖੜ ਗਏ ਸਾਰੇ। ਦੋ ਭਰਾ ਸੀਗੇ, ਗੱਡੀ ਵਧੀਆ ਚੱਲਦੀ। ਤੈਨੂੰ ਮੈਂ ਪਹਿਲਾਂ ਵੀ ਇਹੀ ਚੀਜ਼ ਸਮਝਾਈ ਹੈ, ਜਿਹੜੀ ਜੁਆਇੰਟ ਫੈਮਿਲੀ ਦੇ ਵਿੱਚ ਬਰਕਤ ਆ ਨਾ, ਉਹ ਕੱਲਿਆਂ ਕੱਲਿਆਂ ਦੇ ਵਿੱਚ ਨਹੀਂ ਹੈਗੀ। ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੋ ਸਕਦਾ।
ਸਰਦਾਰ ਜੀ, ਹੁਣ ਤਾਂ ਮੈਨੂੰ ਵੀ ਇਦਾਂ ਹੀ ਲੱਗਦਾ ਵੀ ਜਿਹੜੀ ਇਕੱਠ 'ਚ ਬਰਕਤ ਆ ਨਾ, ਉਹਦੇ ਵਰਗੀ ਰੀਸ ਕੋਈ ਨਹੀਂ।
ਅੱਗੇ ਆਪਣੇ ਮਾਮੇ, ਚਾਚੇ, ਦਾਦੇ ਕਿੰਨੇ ਕਿੰਨੇ ਭਰਾ ਸੀਗੇ, ਪੰਜ ਪੰਜ ਸੱਤ ਸੱਤ ਭਰਾ ਸੀ, ਸਾਰੇ ਇਕੱਠੇ ਰਹਿੰਦੇ ਸੀ। ਹੁਣ ਤਾਂ ਦੋ ਭਰਾ ਇਕੱਠੇ ਨਹੀਂ ਰਹਿ ਸਕਦੇ। ਆ ਜਨਾਨੀ ਆ ਕੇ ਵੰਡ ਦਿੰਦੀਆਂ ਨੇ ਭਰਾਵਾਂ ਨੂੰ। ਉਹੀ ਭਰਾ ਪਹਿਲਾਂ ਕਹਿੰਦਾ ਵੀ ਮੇਰਾ ਭਰਾ ਆ, ਖੂਨ ਦਾ ਰਿਸ਼ਤਾ ਆ, ਬਾਅਦ ਚ ਕਹਿੰਦਾ ਸ਼ਰੀਕ ਬਣ ਗਿਆ।
ਵੈਸੇ ਹੁਣ ਮੇਰੇ ਮੰਮੀ ਵੀ ਕਹਿੰਦੇ ਆ ਵੀ ਇਕੱਠ 'ਚ ਹੀ ਬਰਕਤ ਆ, ਬਬਲੀ ਤੂੰ ਬਹੁਤ ਗਲਤ ਕੀਤਾ ਸੁਰਿੰਦਰ ਨਾਲ, ਬਿਨ ਮਾਂ ਦੇ ਬੱਚੇ ਨਾਲ ਤੂੰ ਬਹੁਤ ਗਲਤ ਕੀਤਾ। ਇਹ ਵੀ ਮੈਨੂੰ ਹੁਣ ਹੀ ਪਤਾ ਲੱਗਾ।
ਫਿਰ ਪਹਿਲਾਂ ਨਾ ਸਮਾਂ ਸਾਂਭ ਲਈਦਾ ਆ, ਸਮਾਂ ਹੀ ਬਲਵਾਨ ਆ, ਸਮਾਂ ਸਾਂਭ ਲਓ। ਅੱਜ ਜੇ ਉਹ ਇੱਥੇ ਹੁੰਦਾ ਤਾਂ ਆਪਾਂ ਨੇ ਤੇ ਆਹ ਦਿਨ ਨਹੀਂ ਆਉਣੇ ਸੀਗੇ। ਬਰਕਤ ਪੈਂਦੀ ਆ। ਮੈਂ ਤੈਨੂੰ ਬਾਰ-ਬਾਰ ਕਹਿ ਕਹਿ ਕੇ ਹੰਭ ਗਿਆ ਸੀਗਾ ਵੀ ਇਹਨੂੰ ਨਾ ਕੁਛ ਕਹਿ, ਨਾ ਕੁਛ ਕਹਿ। ਅੱਗੇ ਉਹਦੇ ਮਾਪਿਓ ਹੈ ਨਹੀਂ, ਵੱਡੇ ਭਰਾ ਨੂੰ ਪਿਓ ਵਾਲੀ ਥਾਂ ਦਿੱਤੀ ਹੋਈ ਸੀ ਉਹਨੇ। ਮੇਰਾ ਸਾਰੇ ਕੰਮਾਂ ਦੇ ਵਿੱਚ ਹੱਥ ਵਟਾਉਂਦਾ ਸੀ। ਹੁਣ ਮੈਂ ਕਿਹਨੂੰ ਕਹਾਂ ਜਾ ਕੇ?
ਸਰਦਾਰ ਜੀ, ਵਾਕਈ ਹੁਣ ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਮਾਂ ਕਹਿੰਦਾ ਸੀ, ਮੈਂ ਕਦੀ ਉਹਨੂੰ ਆਪਣਾ ਪੁੱਤ ਨਹੀਂ ਸਮਝਿਆ।